ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲਅੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਮੇਰਾ ਮਜ਼ਾਕ ਉਡਾਉਂਦੇ ਆ ਤੁਹਾਡੇ ਮੀਤ ਹੇਅਰ ਵਰਗੇ। ਜਦੋਂ ਗੱਲ ਕਤਲਾਂ ਦੀ ਚੱਲਦੀ ਹੈ, ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ, ਕਹਿੰਦਾ ਦੋ ਕਤਲ ਰੋਜ਼ ਦੀ ਤਾਂ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ। ਉਹ ਭਾਈ ਫਿਰ ਉਹ ਮਾੜੇ ਕਰਕੇ ਤੁਹਾਨੂੰ ਲਿਆਂਦਾ ਸੀ, ਤੁਸੀਂ ਤਾਂ ਘਟਾ ਦਿਓ। ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ, ਤੁਸੀਂ ਤਾਂ ਉਦੋਂ ਵੀ ਤੁਸੀਂ ਤਾਂ 10 12 ਤੇ ਲੈ ਗਏ ਇਸ ਐਵਰੇਜ ਨੂੰ। ਔਰ ਮਾਰਦੇ ਵੀ ਕਿਹੜਾ ਹੋ? ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਗਿਆ, ਡੰਗ ਲਹਿ ਜਾਂਦਾ ਹੈ। ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੌਸ਼ਨ ਕਰਨਾ ਹੁੰਦਾ ਹੈ, ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਹੈ, ਤੁਸੀਂ ਚੁਣ ਚੁਣ ਕੇ ਸਾਡੇ ਉਹਨਾਂ ਨੂੰ ਮਾਰਦੇ ਹੋ। ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲਅੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਉਹ ਯਾਰ ਕਿੰਨੇ ਕੁ ਕਤਲ ਗਿਣਾਵਾਂ, ਹੁਣ ਤਾਂ ਲਿਸਟ ਏਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ। ਔਰ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਹਿੰਦੇ ਆ? ਇਹ ਇੱਕ ਐਵਰੇਜ ਹੈ, ਲਾ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਹੈ। ਹੁਣ ਐਡਾ ਵੱਡਾ ਕਤਲ ਹੋ ਗਿਆ, ਜਸਟਿਸ ਕਾਹਦਾ ਹੈ? ਜਸਟਿਸ ਕਾਹਦਾ ਕਿ ਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ? ਨਹੀਂ ਮਿਲਣਾ ਨਾ। ਜਦੋਂ ਮਿਲਣਾ ਹੀ ਨਹੀਂ, ਫਿਰ ਜਸਟਿਸ ਕਾਹਦਾ ਮਿਲੂਗਾ ਸਾਨੂੰ? ਅਸੀਂ ਚਾਹੁੰਦੇ ਹਾਂ ਸਿਸਟਮ 'ਚ ਸੁਧਾਰ ਦੀ ਗੱਲ, ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਢੁਕਵੀਂ ਕੀਤਾ ਜਾਵੇ। ਯਾਰ ਇੱਕ ਕਤਲ ਦੀ ਸਜ਼ਾ ਕੀ ਹੈ? 302 ਦਾ ਪਰਚਾ ਦਰਜ ਹੋ ਜੂ, ਜਿਮਨੀਆਂ ਲਿਖਣਗੇ, ਲੱਲਾ ਭੱਬਾ ਕਰਕੇ ਅਦਾਲਤ 'ਚ ਰੱਖ ਦੇਣਾ। ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੀ ਹੈ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ, ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ ਹੈ।